ਪੰਜਾਬ ਦੀਆਂ ਪੰਜ ਨਗਰ ਨਿਗਮਾਂ, ਚੁਤਾਲੀ ਨਗਰ ਪ੍ਰੀਸ਼ਦਾਂ ਅਤੇ ਨਗਰ ਪੰਚਾਇਤਾਂ ਲਈ ਚੋਣਾਂ ਦਾ ਅਮਲ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਗਿਆ, ਜੋ ਕਿ ਬਾਅਦ ਦੁਪਹਿਰ ਚਾਰ ਵਜੇ ਤੱਕ ਚੱਲੇਗਾ। ਵੋਟਾਂ ਦੀ ਗਿਣਤੀ ਮਗਰੋਂ ਨਤੀਜੇ ਵੀ ਅੱਜ ਐਲਾਨੇ ਜਾਣਗੇ। ਪੰਜ ਨਗਰ ਨਿਗਮਾਂ 'ਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਅਤੇ ਫਗਵਾੜਾ ਸ਼ਾਮਲ ਨੇ। ਇਨ੍ਹਾਂ ਚੋਣਾਂ 'ਚ ਤਿੰਨ ਹਜ਼ਾਰ ਤਿੰਨ ਸੌ ਛੱਤੀ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਸੈਂਤੀ ਲੱਖ ਬੱਤੀ ਹਜ਼ਾਰ ਤੋਂ ਵੱਧ ਵੋਟਰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਇਨ੍ਹਾਂ ਚੋਣਾਂ ਲਈ ਇੱਕ ਹਜ਼ਾਰ ਛੇ ਸੌ ਨੌਂ ਪੋਲਿੰਗ ਸਟੇਸ਼ਨ ਅਤੇ ਤਿੰਨ ਹਜ਼ਾਰ ਅੱਠ ਸੌ ਨੌਂ ਪੋਲਿੰਗ ਬੂਥ ਬਣਾਏ ਗਏ ਨੇ। ਸੂਬਾ ਚੋਣ ਕਮਿਸ਼ਨ ਮੁਤਾਬਕ ਤਿੰਨ ਸੌ ਚੁਤਾਲੀ ਪੋਲਿੰਗ ਸਟੇਸ਼ਨਾਂ ਦੀ ਪਛਾਣ ਅਤਿ ਸੰਵੇਦਨਸ਼ੀਲ ਅਤੇ ਛੇ ਸੌ ਪੈਂਹਠ ਪੋਲਿੰਗ ਸਟੇਸ਼ਨਾਂ ਦੀ ਪਛਾਣ ਸੰਵੇਦਨਸ਼ੀਲ ਵਜੋਂ ਕੀਤੀ ਗਈ ਹੈ। ਅਜਿਹੇ ਪੋਲਿੰਗ ਸਟੇਸ਼ਨਾਂ ਤੇ ਪੁਲਿਸ ਦੀ ਵਾਧੂ ਤੈਨਾਤੀ ਨੂੰ ਯਕੀਨੀ ਬਣਾਇਆ ਗਿਆ ਹੈ। ਸੂਬਾ ਚੋਣ ਕਮਿਸ਼ਨ ਵੱਲੋਂ ਚੋਣਾਂ ਨੂੰ ਲੈ ਕੇ ਸਾਰੇ ਢੁਕਵੇਂ ਬੰਦੋਬਸਤ ਕੀਤੇ ਗਏ ਨੇ। ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਇੱਕੀ ਹਜ਼ਾਰ ਤੋਂ ਵੱਧ ਪੁਲਿਸ ਦੇ ਜਵਾਨਾਂ ਨੂੰ ਪੋਲਿੰਗ ਸਟੇਸ਼ਨਾਂ ਤੇ ਤੈਨਾਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਚੋਣ ਅਬਜ਼ਰਵਰ ਵੀ ਸਮੁੱਚੇ ਅਮਲ ਦੀ ਨਿਗਰਾਨੀ ਕਰ ਰਹੇ ਨੇ। ਵੋਟਾਂ ਪਾਉਣ ਦਾ ਸ਼ੁਰੂਆਤੀ ਗੇੜ ਠੰਡ ਕਾਰਨ ਕੁਝ ਮੱਠਾ ਚੱਲ ਰਿਹਾ ਹੈ ਅਤੇ ਧੁੱਪ ਚੜ੍ਹਨ ਨਾਲ ਇਸ ਵਿੱਚ ਤੇਜ਼ੀ ਆਉਣ ਦੀ ਸੰਭਾਵਨਾ ਹੈ। ਸੂਬਾ ਚੋਣ ਕਮਿਸ਼ਨ ਮੁਤਾਬਕ ਅੱਜ ਸਰਕਾਰੀ ਮੁਲਾਜ਼ਮਾਂ ਅਤੇ ਹੋਰਨਾਂ ਕਾਮਿਆਂ ਨੂੰ ਜਮਹੂਰੀ ਹੱਕ ਦੀ ਵਰਤੋਂ ਕਰਨ ਲਈ ਵਿਸ਼ੇਸ਼ ਛੁੱਟੀ ਦਿੱਤੀ ਗਈ ਹੈ। ਸੂਬੇ ਦੇ ਸਾਰੇ ਸਕੂਲਾਂ 'ਚ ਛੁੱਟੀ ਦੇ ਨਾਲ-ਨਾਲ ਅੱਜ ਦੇ ਦਿਨ ਨੂੰ ਡਰਾਈ ਡੇ ਐਲਾਨਿਆ ਗਿਆ ਹੈ। ਸਾਡੇ ਨੁਮਾਇੰਦੇ ਰਮਾ ਸ਼ੰਕਰ ਨੇ ਫਗਵਾੜਾ ਦੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਤਾਜ਼ਾ ਸਥਿਤੀ ਦੀ ਜਾਣਕਾਰੀ ਹਾਸਲ ਕੀਤੀ। ਵਧੇਰੇ ਜਾਣਕਾਰੀ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ।
ਜੀ, ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਅਸੀਂ ਖੜੇ ਹਾਂ ਤੇ ਲਾਈਨ ਲੱਗੀ ਹੋਈ ਹੈ ਬੂਥ ਦੇ ਬਾਹਰ, ਤੇ ਵਾਰਡ ਨੰਬਰ ਇਕਤਾਲੀ ਦੇ ਜਿਹੜੇ ਵੋਟਰ ਨੇ ਉਹ ਲਾਈਨ ਦੇ ਵਿੱਚ ਖੜੇ ਨੇ। ਉਹਨਾਂ ਕੋਲੋਂ ਪੁੱਛਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਵੋਟ ਪਾਣ ਆਏ ਨੇ ਸਵੇਰੇ ਸਵੇਰੇ। ਜੋ ਵੋਟ ਨਹੀਂ ਪਾਣ ਆਏ ਉਹਨਾਂ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਤੁਲ ਕੁਮਾਰ ਹੈ।
ਤੁਸੀਂ ਵੋਟ ਪਾਣ ਆਏ ਹੋ, ਕੁਝ ਕੀ ਕਹਿਣਾ ਚਾਹੋਗੇ?
ਵੋਟ ਪਾਉਣਾ ਦੇਖੋ ਸਾਡਾ ਸਿਰਫ ਅਧਿਕਾਰ ਹੀ ਨਹੀਂ ਹੈਗਾ, ਸਾਡਾ ਫਰਜ਼ ਵੀ ਆ। ਬਾਅਦ ਵਿੱਚੋਂ ਸਰਕਾਰ ਨੂੰ ਕੋਸਣ ਨਾਲੋਂ ਤੁਸੀਂ ਆਪਣਾ ਆਪ ਜਾਗਰੂਕ ਹੋਵੋ, ਵੋਟ ਪਾਉਣਾ ਚਾਹੀਦਾ, ਘਰੇ ਸੁੱਤੇ ਨਹੀਂ ਰਹਿਣਾ ਚਾਹੀਦਾ, ਆਉਣਾ ਚਾਹੀਦਾ, ਤੁਹਾਡੀ ਡਿਊਟੀ ਆ, ਤੁਹਾਡਾ ਫਰਜ਼ ਆ ਆਪਣੇ ਦੇਸ਼ ਦੇ ਪ੍ਰਤੀ, ਔਰ ਇਹਨੂੰ ਜ਼ਰੂਰ ਨਿਭਾਉਣਾ ਚਾਹੀਦਾ ਆ।
ਹਾਂਜੀ ਮੈਮ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤੀ ਹੈ। ਬਿਲਕੁਲ ਜੀ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ ਕਿਉਂਕਿ ਇੱਕ ਇੱਕ ਵੋਟ ਬਹੁਤ ਕੀਮਤੀ ਹੈ।
ਤੇ ਜੋ ਘਰੋਂ ਬਾਹਰ ਨਹੀਂ ਹਲੇ ਨਿਕਲੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਆਪਣਾ ਟਾਈਮ ਦੇ ਨਾਲ ਉੱਠ ਕੇ ਆਪਣਾ ਫਰਜ਼ ਜ਼ਰੂਰ ਨਿਭਾਓ ਕਿਉਂਕਿ ਇੱਕ ਇੱਕ ਵੋਟ ਬਹੁਤ ਕਮ ਕੀਮਤੀ ਹੈ।
ਕੁਮਾਰ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਹਲੇ ਵੋਟ ਪਾਣ ਘਰੋਂ ਬਾਹਰ ਨਹੀਂ ਨਿਕਲੇ?
ਨਹੀਂ, ਉਹਨਾਂ ਦਾ ਹੱਕ ਹੈ ਜੀ, ਵੋਟ ਪਾਉਣੀ ਆਉਣੀ ਚਾਹੀਦੀ ਆ।
ਹਾਂਜੀ ਮੈਮ, ਤੁਹਾਡਾ ਕੀ ਨਾਮ ਜੀ?
ਸ਼ਵਿੰਦਰ ਕੌਰ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ VOTING ਬਾਰੇ? ਤੁਸੀਂ ਵੋਟ ਪਾਣ ਆਏ ਹੋ ਘਰ ਦੇ ਕੰਮ ਖਤਮ ਕਰਕੇ, ਜੋ ਨਹੀਂ ਆਈਆਂ ਹਲੇ ਔਰਤਾਂ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਅਰਲੀ ਉੱਠਣਾ ਚਾਹੀਦਾ, ਵੋਟ ਆਪਣਾ ਆਪਣਾ ਉਮੀਦਵਾਰ ਚੁਣੋ, ਸਹੀ ਢੰਗ ਦੇ ਨਾਲ ਉਹਨਾਂ ਨੂੰ ਵੋਟ ਪਾਓ ਤਾਂ ਜੋ ਅੱਗੇ ਤੋਂ ਤੁਹਾਡੇ ਲਈ ਹੋਰ ਜੋ ਵੀ ਕੰਮ ਹੈਗੇ ਆ ਤੁਹਾਡੇ ਵਾਰਡ ਦੇ, ਉਹ ਪੂਰੇ ਕਰ ਸਕਣ।
ਇੱਕ ਵੋਟਰ ਆਏ ਨੇ ਵੋਟ ਪਾਣ। ਹਾਂਜੀ, ਤੁਸੀਂ ਵੋਟ ਪਾਣ ਆਏ ਹੋ ਕਿ ਵੋਟ ਪਾ ਲਈ ਹੈ?
ਨਹੀਂ, ਹਜੇ ਤਾਂ ਪਾਣੀ ਹੈ ਜਾ ਕੇ। ਤੇ ਕਾਫੀ ਪੀਸਫੁਲ ਮਾਹੌਲ ਹੈ ਇੱਥੇ ਤੇ ਕਾਫੀ ਰਸ਼ ਵੀ ਹੈ, ਬਾਹਰ ਵੀ ਸੀਗਾ ਤੇ ਸੈਕਿੰਡ ਟਾਈਮ ਮੈਂ ਵੋਟ ਪਾਉਣ ਲਈ ਆਈ ਹਾਂ ਤੇ ਬਹੁਤ ਅੱਛਾ ਐਕਸਪੀਰੀਅੰਸ ਹੈ। ਬਸ ਹੁਣ ਜਾਵਾਂਗੇ ਤੇ ਵੋਟ ਗਿਰਾਵਾਂਗੇ।
ਤੇ ਜੋ ਹਲੇ ਲੇਡੀਜ਼ ਜਾਂ ਮੇਲ ਬੰਦੇ ਬਾਹਰ ਨਹੀਂ ਨਿਕਲੇ ਘਰੋਂ ਵੋਟ ਪਾਉਣ ਲਈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਤੁਸੀਂ ਇੱਥੇ ਆ ਕੇ ਫਟਾਫਟ ਆਪਣਾ ਵੋਟ, ਦੇਖੋ ਸਭ ਦਾ ਹੱਕ ਹੈ, ਵੋਟ ਪਾਣੀ ਚਾਹੀਦੀ ਹੈ, ਰਾਈਟ ਟੂ ਵੋਟ ਹੈ, ਤੇ ਬਿਨਾਂ ਦੇਰੀ ਕੀਤੇ ਆਪਣਾ ਫੇਵਰੇਟ ਕੈਂਡੀਡੇਟ ਨੂੰ ਜ਼ਰੂਰ ਪਾਉਣ ਪਹੁੰਚਣ, ਬਸ ਇਹੀ ਅਪੀਲ ਹੈ।
ਸੋ ਇੱਥੇ ਲੋਕ ਵੋਟ ਪਾਉਣ ਆ ਰਹੇ ਨੇ ਤੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹ ਸਾਡਾ ਅਧਿਕਾਰ ਹੈ, ਵੋਟ ਪਾਣੀ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਇੱਕ ਵਧੀਆ ਕੈਂਡੀਡੇਟ ਚੁਣ ਸਕਾਂਗੇ। ਕੈਮਰਾਮੈਨ ਮਨੋਜ ਸਾਨੀ ਤੇ ਦੀਪਕ ਕੁਮਾਰ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।